ਚਲੋ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਚਿਆ ਆਪਾਂ ਦਾਰੂ ਛੱਡਣ ਤੋਂ ਬਾਅਦ ਰਨਿੰਗ ਸਟਾਰਟ ਕਰੀਏ ਤੇ ਅੱਜ ਬਾਈ ਹੈਗਾ ਆਪਣਾ ਪਹਿਲਾ ਦਿਨ ਰਨਿੰਗ ਦਾ, ਤੇ ਆਇਓ ਫਿਰ ਮਿਲਦੇ ਆ ਤੁਹਾਨੂੰ। ਬਾਈ, ਜਿੱਦਾਂ ਤੁਹਾਡੇ ਰਸਤੇ 'ਚ ਇੱਦਾਂ ਰੋੜੇ ਆਣਗੇ, ਉਦਾਂ ਹੀ ਤੁਹਾਡੀ ਜ਼ਿੰਦਗੀ ਦੇ ਰਾਹ 'ਚ ਵੀ ਰੋੜੇ ਆਣਗੇ, ਪਰ ਤੁਸੀਂ ਘਬਰਾਣਾ ਬਿਲਕੁਲ ਨਹੀਂ। ਇਹਨਾਂ ਰੋੜਿਆਂ ਨੂੰ ਤੁਸੀਂ ਸਾਈਡ ਤੇ ਕਰਦੇ ਹੋਏ ਆਪਣੇ ਰਸਤੇ ਤੁਰੇ ਜਾਣਾ।
ਲੇਕਿਨ ਇੱਕ ਸੈਕਿੰਡ।
ਦੋਸਤੋ, ਤੁਹਾਡੇ ਰਸਤੇ 'ਚ ਲੋਕੀ ਟੂਣੇ ਵੀ ਕਰਨਗੇ, ਟੱਪੇ ਵੀ ਕਰਨਗੇ, ਪਰ ਤੁਸੀਂ ਘਬਰਾਣਾ ਨਹੀਂ। ਕੁਝ ਚੀਜ਼ਾਂ ਦਾ ਹੱਲ ਬੈਠ ਕੇ ਵੀ ਹੋ ਜਾਂਦਾ ਵਾ। ਤੁਸੀਂ ਆਰਾਮ ਨਾਲ ਬਹਿ ਕੇ ਮੁਸੀਬਤ ਦਾ ਹੱਲ ਕਰਨਾ, ਕਾਹਲੀ ਨਹੀਂ ਕਰਨੀ, ਜਲਦੀ ਨਹੀਂ ਕਰਨੀ। ਦਾਰੂ ਦੀ ਬੋਤਲ ਤਾਂ ਆ ਗਈ, ਗਲਾਸ ਤੇ ਖਾਰਾ ਹੈ ਨਹੀਂ। ਇਹਦਾ ਹੱਲ ਕਰਦੇ ਆਪਾਂ ਪਹਿਲਾਂ। ਤੇ ਬਾਈ, ਕਾਹਲੀ ਨਹੀਂ ਕਰਨੀ, ਜਲਦੀ ਨਹੀਂ ਕਰਨੀ। ਰਨਿੰਗ ਤਾਂ ਆਪਾਂ ਕੱਲ ਵੀ ਕਰ ਲਾਂਗੇ, ਪਹਿਲਾਂ ਆਹ ਮੁਸੀਬਤ ਦਾ ਹੱਲ ਕਰੀਏ ਕੋਈ, ਠੀਕ ਹੈ? ਧੁੱਪੇ ਟਾਟਾ ਬਾਏ ਬਾਏ।